ਆਪਣੇ ਦੋਸਤ ਨੂੰ ਘਰ ਛੱਡਣ ਜਾ ਰਿਹਾ ਵਿਅਕਤੀ ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਧੁੰਦ ਤੇ ਜ਼ਿਆਦਾ ਠੰਡ ਹੋਣ ਦੇ ਚਲਦਿਆਂ ਹੀਟਰ On ਕਰ ਲੈਂਦਾ ਹੈ, ਪਰ ਇਸ ਦਾ ਇਹਨੂੰ ਬੜਾ ਮਾੜਾ ਖਮਿਆਜ਼ਾ ਜਿਹੜਾ ਹੈ ਭੁਗਤਣਾ ਪੈਂਦਾ ਹੈ। ਤਾਂ ਵੇਖੋ ਕਿਵੇਂ ਗੱਡੀ ਜਿਹੜੀ ਹੈ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਦਰਅਸਲ ਇਸ ਵਿਅਕਤੀ ਦਾ ਕਹਿਣਾ ਹੈ ਕਿ ਧੁੰਦ ਤੇ ਠੰਡ ਜ਼ਿਆਦਾ ਹੋਣ ਦੇ ਚਲਦਿਆਂ ਇਸ ਦੇ ਵੱਲੋਂ ਕਾਰ ਦੇ ਵਿੱਚ ਹੀਟਰ ਚਲਾਇਆ ਗਿਆ ਸੀ, ਜਿਸ ਕਾਰਨ ਕਾਰ ਨੂੰ ਅੱਗ ਲੱਗ ਗਈ ਹੈ ਤੇ ਹਾਈਵੇ ਤੇ ਚੱਲਦੇ ਸਮੇਂ ਗੱਡੀ ਨੂੰ ਅੱਗ ਲੱਗੀ ਹੈ ਤੇ ਉਕਤ ਸ਼ਖਸ ਨੇ ਬੜੀ ਮੁਸ਼ੱਕਤ ਦੇ ਨਾਲ ਆਪਣੀ ਜਾਨ ਬਚਾਈ ਹੈ, ਪਰ ਗੱਡੀ ਜਿਹੜੀ ਹੈ ਉਹ ਪੂਰੀ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ ਤੇ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਥੇ ਇਸ ਵਿਅਕਤੀ ਦੇ ਵੱਲੋਂ ਹਾਈ ਟੈਂਪਰੇਚਰ ਤੇ ਹੀਟਰ On ਕਰ ਲਿਆ ਜਾਂਦਾ ਹੈ, ਜਿਸ ਦੇ ਨਾਲ ਕਿ ਹਾਈਵੇ ਤੇ ਚੱਲਦੀ ਗੱਡੀ ਅੱਗ ਦਾ ਗੋਲਾ ਬਣ ਜਾਂਦੀ ਹੈ। ਗਨੀਮਤ ਇੱਥੇ ਰਹਿੰਦੀ ਹੈ ਕਿ ਵਿਅਕਤੀ ਦੀ ਜਾਨ ਬਚ ਗਈ ਹੈ। ਤਸਵੀਰਾਂ ਅਬੋਹਰ ਦੀਆਂ ਨੇ, ਜਿੱਥੇ ਆਪਣੇ ਦੋਸਤ ਨੂੰ ਘਰ ਛੱਡਣ ਗਿਆ ਏ ਸ਼ਖਸ ਆਪਣੀ ਗੱਡੀ ਦੇ ਵਿੱਚ ਹਾਈ ਟੈਂਪਰੇਚਰ ਹੀਟਰ ਚਲਾ ਲੈਂਦਾ ਹੈ ਤੇ ਦੇਖਦਿਆਂ ਹੀ ਦੇਖਦਿਆਂ ਉਸ ਦੀ ਗੱਡੀ ਜਿਹੜੀ ਹੈ ਉਹ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਵਾਲ-ਵਾਲ ਇਸ ਗੱਡੀ ਚਾਲਕ ਦਾ ਬਚਾਅ ਹੋ ਜਾਂਦਾ ਹੈ। ਤਾਂ ਆਪਣੇ ਦੋਸਤ ਨੂੰ ਘਰ ਛੱਡਣ ਗਿਆ ਤੇ ਉਸੇ ਦਰਮਿਆਨ ਰਸਤੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ।
ਮੈਂ ਗੰਗਾ ਨਗਰ ਤੋਂ ਹੈਗਾ, ਰਾਤੀ ਮੈਂ ਘਰ ਜਾ ਰਿਹਾ ਸੀਗਾ ਤੇ ਰਾਜਾਂ ਵਾਲੀ ਮੈਨੂੰ ਕੋਈ ਕੰਮ ਸੀਗਾ ਤੇ ਮੈਂ ਮੇਰੇ ਦੋਸਤ ਨੂੰ ਛੱਡ ਕੇ ਤੇ ਘਰ ਜਾ ਰਿਹਾ ਸੀਗਾ ਤੇ ਰਾਤੀ ਬਸ ਅਚਾਨਕ ਅੱਗ ਲੱਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਦੋਸਤ ਨੂੰ ਘਰ ਛੱਡਣ ਜਾ ਰਿਹਾ ਵਿਅਕਤੀ ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਧੁੰਦ ਤੇ ਜ਼ਿਆਦਾ ਠੰਡ ਹੋਣ ਦੇ ਚਲਦਿਆਂ ਹੀਟਰ On ਕਰ ਲੈਂਦਾ ਹੈ, ਪਰ ਇਸ ਦਾ ਇਹਨੂੰ ਬੜਾ ਮਾੜਾ ਖਮਿਆਜ਼ਾ ਜਿਹੜਾ ਹੈ ਭੁਗਤਣਾ ਪੈਂਦਾ ਹੈ। ਤਾਂ ਵੇਖੋ ਕਿਵੇਂ ਗੱਡੀ ਜਿਹੜੀ ਹੈ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਦਰਅਸਲ ਇਸ ਵਿਅਕਤੀ ਦਾ ਕਹਿਣਾ ਹੈ ਕਿ ਧੁੰਦ ਤੇ ਠੰਡ ਜ਼ਿਆਦਾ ਹੋਣ ਦੇ ਚਲਦਿਆਂ ਇਸ ਦੇ ਵੱਲੋਂ ਕਾਰ ਦੇ ਵਿੱਚ ਹੀਟਰ ਚਲਾਇਆ ਗਿਆ ਸੀ, ਜਿਸ ਕਾਰਨ ਕਾਰ ਨੂੰ ਅੱਗ ਲੱਗ ਗਈ ਹੈ ਤੇ ਹਾਈਵੇ ਤੇ ਚੱਲਦੇ ਸਮੇਂ ਗੱਡੀ ਨੂੰ ਅੱਗ ਲੱਗੀ ਹੈ ਤੇ ਉਕਤ ਸ਼ਖਸ ਨੇ ਬੜੀ ਮੁਸ਼ੱਕਤ ਦੇ ਨਾਲ ਆਪਣੀ ਜਾਨ ਬਚਾਈ ਹੈ, ਪਰ ਗੱਡੀ ਜਿਹੜੀ ਹੈ ਉਹ ਪੂਰੀ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ ਤੇ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਥੇ ਇਸ ਵਿਅਕਤੀ ਦੇ ਵੱਲੋਂ ਹਾਈ ਟੈਂਪਰੇਚਰ ਤੇ ਹੀਟਰ On ਕਰ ਲਿਆ ਜਾਂਦਾ ਹੈ, ਜਿਸ ਦੇ ਨਾਲ ਕਿ ਹਾਈਵੇ ਤੇ ਚੱਲਦੀ ਗੱਡੀ ਅੱਗ ਦਾ ਗੋਲਾ ਬਣ ਜਾਂਦੀ ਹੈ। ਗਨੀਮਤ ਇੱਥੇ ਰਹਿੰਦੀ ਹੈ ਕਿ ਵਿਅਕਤੀ ਦੀ ਜਾਨ ਬਚ ਗਈ ਹੈ। ਤਸਵੀਰਾਂ ਅਬੋਹਰ ਦੀਆਂ ਨੇ, ਜਿੱਥੇ ਆਪਣੇ ਦੋਸਤ ਨੂੰ ਘਰ ਛੱਡਣ ਗਿਆ ਏ ਸ਼ਖਸ ਆਪਣੀ ਗੱਡੀ ਦੇ ਵਿੱਚ ਹਾਈ ਟੈਂਪਰੇਚਰ ਹੀਟਰ ਚਲਾ ਲੈਂਦਾ ਹੈ ਤੇ ਦੇਖਦਿਆਂ ਹੀ ਦੇਖਦਿਆਂ ਉਸ ਦੀ ਗੱਡੀ ਜਿਹੜੀ ਹੈ ਉਹ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ। ਵਾਲ-ਵਾਲ ਇਸ ਗੱਡੀ ਚਾਲਕ ਦਾ ਬਚਾਅ ਹੋ ਜਾਂਦਾ ਹੈ। ਤਾਂ ਆਪਣੇ ਦੋਸਤ ਨੂੰ ਘਰ ਛੱਡਣ ਗਿਆ ਤੇ ਉਸੇ ਦਰਮਿਆਨ ਰਸਤੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ।
ਮੈਂ ਗੰਗਾ ਨਗਰ ਤੋਂ ਹੈਗਾ, ਰਾਤੀ ਮੈਂ ਘਰ ਜਾ ਰਿਹਾ ਸੀਗਾ ਤੇ ਰਾਜਾਂ ਵਾਲੀ ਮੈਨੂੰ ਕੋਈ ਕੰਮ ਸੀਗਾ ਤੇ ਮੈਂ ਮੇਰੇ ਦੋਸਤ ਨੂੰ ਛੱਡ ਕੇ ਤੇ ਘਰ ਜਾ ਰਿਹਾ ਸੀਗਾ ਤੇ ਰਾਤੀ ਬਸ ਅਚਾਨਕ ਅੱਗ ਲੱਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।